ਹੈਲੋ ਰੀਤ, ਰੀਤ ਬਿੱਛੂ ਖਾਣ ਲੱਗਾ ਵਾ, ਬਿੱਛੂ ਖਾਣ ਲੱਗਾ। ਬਿੱਛੂ ਡਿੱਗ ਪਿਆ ਸੀ। ਫੜ ਲਾ, ਫੜ ਲਾ। ਉਹ ਡਿੱਗ ਗਿਆ ਸੀ ਬਿੱਛੂ। ਹਾਂ, ਉਹ ਡਿੱਗ ਗਿਆ ਸੀ, ਉਹ ਪਿਆ ਸੀ। ਪਰੀ, ਬਿਸਕੁਟ ਫੜਾ ਇਹਨੂੰ, ਕਾਕੇ ਨੂੰ। ਖਾ ਲਓ। ਸਾਡੀਆਂ ਛੋਟੀਆਂ ਛੋਟੀਆਂ ਭੁੰਡੀਆਂ ਖੇਡੀ ਖੇਡੀ ਕਰਦੀਆਂ ਪਈਆਂ ਵਾ। ਵੱਡੀ ਭੁੰਡੀ ਕਰਦੀ ਆ? ਡਰਾਇੰਗ ਕਰਦੀ ਪਈ ਆ। ਚਲੋ ਹੈਲੋ ਕਰ ਦੋ। Hello, hello guys. ਤੂੰ ਵੀ ਕਰ ਦੇ ਰੀਤ, ਤੂੰ ਵੀ ਕਰ। ਚਲੋ ਜੀ। ਕਿੰਨਾ ਘੱਟਾ ਧੂੰਆਂ ਧੂੰਆਂ ਕੀਤਾ, ਬੜਾ ਘੱਟਾ ਉਡਾਇਆ ਤੂੰ।
ਕੀ ਕਰਨ ਡਿਆ? ਉਹ ਘੱਟਾ ਉਡਾਉਣਾ ਹੀ ਪੈਣਾ, ਉਸ ਤੋਂ ਬਿਨਾਂ ਕੰਮ ਨਹੀਂ ਸਹੀ ਹੋਣਾ।
ਆ ਘੱਟਾ ਹੀ ਘੱਟਾ ਹੋਇਆ ਪਿਆ ਈ। ਜਾ, ਮੀਂਹ ਘਟ ਗਿਆ ਵਾ, ਹੁਣ ਚੱਲ ਜਾ। ਅੱਜ ਇਹ ਪੌੜੀ ਵੀ ਸਾਰੀ ਲੱਗ ਗਈ। ਅੱਜ ਅਸੀਂ ਉੱਪਰ ਵੀ ਖਲਾਰਾ ਪਾ ਲਿਆ। ਬਾਥਰੂਮ ਦੀਆਂ ਟੈਲਾਂ। ਪਰਲੇ ਬਾਥਰੂਮ ਦੇ ਵਿੱਚ ਵੀ ਟੈਲ ਲੱਗ ਗਈ। ਅਜੇ ਕੰਧਾਂ ਤੇ ਨਹੀਂ ਅਸੀਂ ਲਾਉਣੀ, ਜਦੋਂ ਬਾਬਾ ਜੀ ਫੇਰ ਮਿਹਰ ਕਰਨਗੇ ਫਿਰ ਲਾਵਾਂਗੇ। ਇਕੱਲਾ ਬਾਥਰੂਮ ਮਤਲਬ ਤਿਆਰ ਕਰਵਾਇਆ ਵਾ। ਦੇਖੋ, ਛਾਨਣੀ ਵੀ ਪਹਿਲੀ ਪੁਰਾਣੀ ਪੁੱਟ ਕੇ ਨਵੀਂ ਲਾ ਤੀ ਆ। ਚੱਲ ਹੁਣ ਕਰ ਹੈਲੋ ਗਾਇਜ਼, ਹੈਲੋ ਗਾਇਜ਼।
ਹਾਈ ਗਾਇਸ, देखो पत्थर लग गया है। हाँ। कैसा लग रहा है?
ਹਾਂ, ਜਿਹਨੇ ਲਵਾਉਣਾ ਦੱਸਿਓ।
अच्छा कमेंट करो, ਲਾਈਕ ਸ਼ੇਅਰ ਕਰੋ।
ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰੋ।
ਹਾਂ, ਹੋਰ ਅੱਜ ਨਾ ਸਾਡੀ ਪੌੜੀਆਂ ਦੀ ਹੋਣ ਡਈ ਸਫਾਈ ਹੁਣ।
ਸਾਰਾ ਟਾਈਲ ਪੱਥਰ ਲੱਗ ਗਿਆ ਹੈ, ਦੇਖ ਲਓ ਆਕੇ।
ਗਰਾਊਟਿੰਗ ਜਿਹੜੀ ਹੁੰਦੀ ਆ, ਵਿੱਥਾਂ ਵੁੱਥਾਂ 'ਚ ਭਰਨ ਵਾਲੀ ਸੀਮਟ, ਉਹ ਭਰਦੇ ਪਏ ਆ। ਤੇ ਹੁਣ ਕੱਲ੍ਹ ਤੋਂ ਅਸੀਂ ਥੱਲੇ ਦੀ ਸਫਾਈ ਸ਼ੁਰੂ ਕਰਾਂਗੇ। ਅੱਜ ਮੈਂ ਕਿਹਾ ਥੋੜ੍ਹੀ ਥੋੜ੍ਹੀ ਉੱਪਰ ਕਰ ਲੈਂਦੇ ਆਂ, ਨਾਲੇ ਕੱਪੜੇ ਧੋਨੇ ਆ, ਮਸ਼ੀਨ ਲਾਈ ਆ। ਮੈਂ ਠਹਿਰ ਕੇ ਥੱਲੇ ਆਊਂਗੀ, ਪੌੜੀ ਪਾੜੀ ਕਰ ਲੇਗਾ ਜਦੋਂ, ਠੀਕ ਹੈ? ਆਹੋ। ਮਸ਼ੀਨ ਲਾ ਕੇ ਕੱਪੜੇ ਵਿੱਚ ਧਵਾਈ ਪਾ ਤੀ ਆ। ਤੇ ਮੈਂ ਸੋਚਿਆ ਵੀ ਅੱਧੇ ਕੁ ਕੱਪੜੇ ਅੱਜ ਧੋ ਲਈਏ, ਅੱਧੇ ਕੁ ਕੱਲ੍ਹ ਨੂੰ ਥੱਲਿਓਂ ਉੱਪਰ ਉੱਪਰ ਵਾਲੇ ਧੋ ਲਈਏ। ਉੱਪਰ ਦੀ ਸਫਾਈ ਅੱਜ ਥੋੜ੍ਹੀ ਬਹੁਤੀ ਜਿੰਨੀ ਕੁ ਹੁੰਦੀ ਕਰ ਲੈਂਦੇ ਆ। ਬੜਾ ਘੱਟਾ ਚੜ੍ਹਿਆ, ਬਹੁਤ ਬੁਰਾ ਹਾਲ ਸਾਡੇ ਘਰ ਦਾ। ਤੇ ਬਾਕੀ ਚਲੋ ਜਿੰਨੀ ਜਿੰਨੀ ਥੋੜ੍ਹੀ ਥੋੜ੍ਹੀ ਸਾਡੇ ਕੋਲ ਹੋਏਗੀ ਤੇ ਫਿਰ ਕਰ ਲਾਂਗੇ, ਹੈ ਨਾ, ਠੀਕ ਹੈ ਨਾ। ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ। ਤੇ ਸਾਡੇ ਘਰ ਦੇ ਕੰਮ ਜਿਹੜੇ ਟਾਈਲਾਂ ਦਾ ਚੱਲਦਾ ਪਿਆ ਸੀਗਾ, ਉਹ ਸਾਡੀ ਮਤਲਬ ਅਸੀਂ ਉੱਪਰ ਵੀ ਬਾਥਰੂਮ ਜਿਹੜਾ ਥੱਲੇ ਟਾਈਲਾਂ ਲਵਾ ਲਈਆਂ ਵਾ, ਤੇ ਬਾਕੀ ਇਹ ਵਾ ਕਿ ਸਾਈਡਾਂ ਦੀਆਂ ਨਹੀਂ ਅਜੇ ਲਵਾਈਆਂ, ਤੇ ਸਾਈਡਾਂ ਦੀਆਂ ਫੇਰ ਜਦੋਂ ਕਿਤੇ ਮਹਾਰਾਜ ਬਾਬਾ ਜੀ ਮਿਹਰ ਕਰਨਗੇ ਤੇ ਫੇਰ ਆਪਾਂ ਲਵਾਵਾਂਗੇ। ਤੇ ਅਜੇ ਥੱਲੇ ਥੱਲੇ ਲਵਾਈਆਂ ਵਾ। ਤੇ ਹੋਰ ਪੌੜੀ ਵੀ ਕੰਪਲੀਟ ਹੋ ਗਈ ਆ ਸਾਰੀ, ਸਫਾਈ ਸਫੂਈ ਹੋ ਗਈ ਆ ਪੌੜੀ ਦੀ। ਥੱਲੇ ਵੀ ਤਕਰੀਬਨ ਤਕਰੀਬਨ ਹੋ ਗਿਆ ਵਾ, ਥੋੜ੍ਹਾ ਬਹੁਤਾ ਰਹਿ ਗਿਆ ਵਾ। ਚਲੋ ਉਹ ਜਿਹੜੀ ਗਰਾਊਟਿੰਗ ਵਗੈਰਾ ਜੋ ਵੀ ਆ, ਪਰਦੇ ਪੁਰਦੇ ਆ, ਉਹ ਰਹਿੰਦੀ ਆ। ਤੇ ਅਜੇ ਖਲੇਰਾ ਬਹੁਤ ਆ, ਹੌਲੀ ਹੌਲੀ ਸਮੇਟਾਂਗੇ ਤੇ ਫੇਰ ਦਿਖਾਵਾਂਗੇ ਤੁਹਾਨੂੰ ਘਰ ਦੀ ਜਦੋਂ ਪੂਰੀ ਸਫਾਈ ਹੋ ਜਾਏਗੀ। ਤੇ ਮੈਂ ਕਿਹਾ ਚਲੋ ਆਪਣੇ ਭੈਣ ਭਰਾਵਾਂ ਨੂੰ ਦੱਸੀਏ ਵੀ ਸਾਡਾ ਕਿੰਨਾ ਕੁ ਕੰਮ ਹੋ ਗਿਆ ਵਾ। ਤੇ ਬਾਕੀ ਚਲੋ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।